Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਸੁਪਰੀਮ ਕੋਰਟ ਵੱਲੋਂ ਇਲੈਕਟਰਲ ਬੌਂਡਜ਼ ਦੀ ਜੋ ਗੱਠ ਖੋਲ੍ਹੀ ਗਈ ਹੈ, ਉਸ ਤੇ ਚੱਲਦੀ ਚਰਚਾ ਹਿੰਦੀ ਅਤੇ ਅੰਗਰੇਜ਼ੀ ਅਤੇ ਸੋਸ਼ਲ ਮੀਡੀਆ ਤੇ ਉਸ ਤੇ ਆਧਾਰਿਤ ਇਹ ਖਬਰ ਹੋਏਗੀ। ਹੁਣ ਖਬਰ ਵਿਸਤਾਰ 'ਚ। ਸਭ ਤੋਂ ਪਹਿਲਾਂ ਕਹਿਣਾ ਚਾਹਾਂਗਾ ਕਿ ਮੈਂ BJP ਦਾ ਕੋਈ ਵੱਡਾ ਪ੍ਰਸ਼ੰਸਕ ਨਹੀਂ, ਨਾ ਹੀ 100% ਨਿੰਦਕ ਹਾਂ। ਜੇ ਪੰਜਾਬ 'ਚ ਪਬਲਿਕ ਪਰਸੈਪਸ਼ਨ BJP ਦੇ ਵਿਰੁੱਧ ਹੈ, ਤਾਂ ਮੈਂ ਸਮਝਦਾ ਕਿ BJP ਨੇ ਕੁਝ ਕੰਮ ਆਪਣੇ ਰਾਜ ਵਿੱਚ ਚੰਗੇ ਵੀ ਕੀਤੇ ਆ। BJP ਦਾ ਕੋਰ ਇਸ਼ੂ ਹਿੰਦੂਤਵਾ, ਉਸ ਦਾ ਮੈਂ ਵਿਰੋਧ ਕਰਦਾ ਤੇ ਉਸੇ ਜ਼ੋਰਦਾਰ ਤਰੀਕੇ ਨਾਲ ਮੈਂ ਵਿਰੋਧ ਕਰਦਾ ਖਾਲਿਸਤਾਨ ਦੇ ਕੋਰ ਇਸ਼ੂ ਨਾਲ। ਹੁਣ ਆਉਂਦੇ ਆ ਇਲੈਕਟਰਲ ਬੌਂਡਜ਼ ਤੇ। ਇਸ 'ਚ ਕੋਈ ਸ਼ੱਕ ਨਹੀਂ ਕਿ ਇਲੈਕਟਰਲ ਬੌਂਡਜ਼ ਦਾ ਆਈਡੀਆ ਬਹੁਤ ਹੀ ਮਾੜਾ ਸੀ, ਜੋ ਕਿ BJP ਦੇ ਕਾਰਜਕਾਲ ਸਮੇਂ ਪੈਦਾ ਹੋਇਆ। ਜੇ ਸੁਪਰੀਮ ਕੋਰਟ ਇਹ ਗੰਢ ਨਾ ਖੋਲ੍ਹਦੀ ਤਾਂ ਸਾਨੂੰ ਪਤਾ ਹੀ ਨਹੀਂ ਲੱਗਣਾ ਸੀ ਕਿ ਇਹ ਕਿੰਨਾ ਮਾੜਾ ਹੈ। ਅਖਬਾਰ ਦ ਹਿੰਦੂ ਅਤੇ ਇੰਡੀਅਨ ਐਕਸਪ੍ਰੈਸ ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਜੋ ਪਪੂਲਰ ਵੀਡੀਓਜ਼ ਚੱਲ ਰਹੇ ਨੇ, ਉਹਨਾਂ ਨੂੰ ਅਧਿਐਨ ਕੀਤਾ ਗਿਆ, ਜਿੱਥੋਂ ਇਹ ਨਤੀਜਾ ਨਿਕਲਦਾ ਹੈ ਕਿ BJP ਸਭ ਤੋਂ ਵੱਡੀ ਲਾਭਕਾਰੀ ਹੈ, ਸਪੈਸ਼ਲੀ ਸੋਸ਼ਲ ਮੀਡੀਆ ਦੇ ਵੀਡੀਓਜ਼ ਤੋਂ। ਤੇ ਉਸ ਤੋਂ ਬਾਅਦ ਫਿਰ ਜਦੋਂ ਮੈਂ ਅਧਿਐਨ ਕੀਤਾ ਦ ਹਿੰਦੂ ਅਤੇ ਇੰਡੀਅਨ ਐਕਸਪ੍ਰੈਸ ਦੀ ਖਬਰਾਂ ਦਾ, ਤਾਂ ਉਹ ਸਥਿਤੀ ਕੁਝ ਹੋਰ ਲੱਗੀ। ਰੌਲਾ ਜੋ ਪੈ ਰਿਹਾ, modi ਖਾ ਗਿਆ, modi ਖਾ ਗਿਆ, BJP ਲੁੱਟ ਕੇ ਲੈ ਗਈ। ਇਸ ਕਰਕੇ ਮੇਰੀ ਜਿਹੜੀ ਉਤਸੁਕਤਾ ਇਸ ਵਿਸ਼ੇ ਨੂੰ ਸਟੱਡੀ ਕਰਨ ਬਾਰੇ ਵਧੀ ਤੇ ਮੈਂ ਇਹ ਵੀ ਵੇਖਿਆ ਕਿ ਪੰਜਾਬ ਦੇ ਵਿੱਚ ਪੰਜਾਬੀ ਮੀਡੀਆ ਇਲੈਕਟਰਲ ਬੌਂਡਜ਼ ਦੇ ਵਿਸ਼ੇ ਤੇ ਵਿਸਤਾਰ ਪੂਰਵਕ ਗੱਲਬਾਤ ਨਹੀਂ ਕਰ ਰਿਹਾ। ਜ਼ਿਆਦਾਤਰ ਖਬਰਾਂ ਪੰਜਾਬ ਦੇ ਮੀਡੀਆ ਦੇ ਵਿੱਚ ਸਪੌਟ ਨਿਊਜ਼ ਹੁੰਦੀਆਂ, ਲੋਕਲ ਨਿਊਜ਼ ਹੁੰਦੀਆਂ। ਜਿਹੜਾ ਨੈਸ਼ਨਲ ਇਸ਼ੂ ਇੰਨਾ ਵੱਡਾ ਬਣਿਆ ਹੋਇਆ ਤੇ ਇੰਨਾ ਚਰਚਾ ਦੇ ਵਿੱਚ ਹੈ, ਉਸ ਦਾ ਅਧਿਐਨ ਪੰਜਾਬੀ ਸੋਸ਼ਲ ਮੀਡੀਆ ਤੇ ਯਾਨੀ ਕਿ ਵੈਬ ਚੈਨਲਸ ਤੇ ਕੋਈ ਖਾਸ ਨਹੀਂ ਹੋ ਰਿਹਾ। ਸੋ ਉਸ ਕਰਕੇ ਮੈਂ ਇਸ ਨੂੰ ਪਿਛਲੇ 2 ਕੁ ਦਿਨ ਤੋਂ ਸਟੱਡੀ ਕਰ ਰਿਹਾ ਤੇ ਫਿਰ ਮੈਂ ਜੋ ਨਤੀਜੇ ਤੇ ਪਹੁੰਚਿਆ, ਉਹ ਤੁਹਾਨੂੰ ਅੱਗੇ ਚੱਲ ਕੇ ਸਾਰਾ ਸੁਣਾਊਂਗਾ।
ਜੇ BJP ਨੂੰ ਫਾਇਦਾ ਹੋਇਆ, ਲਾਭਕਾਰੀ ਰਹੀ, ਤਾਂ ਫਿਰ ਇਸੇ ਲੁੱਟ ਦਾ ਫਾਇਦਾ ਬਾਕੀ ਪਾਰਟੀਆਂ ਨੂੰ ਵੀ ਹੋਇਆ। ਅੱਗੇ ਚੱਲ ਕੇ ਸਾਰੇ ਅੰਕੜੇ ਦੇ ਆਧਾਰ ਤੇ ਤੁਹਾਨੂੰ ਮੈਂ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਜਿਹੜੇ ਰਾਜਾਂ 'ਚ ਵਿਰੋਧੀ ਧਿਰ ਦੀਆਂ ਸਰਕਾਰਾਂ ਨੇ, ਉੱਥੇ ਵਿਰੋਧੀ ਧਿਰ ਨੂੰ ਜ਼ਿਆਦਾ ਲਾਭ ਹੋਇਆ, ਯਾਨੀ ਕਿ ਜ਼ਿਆਦਾ ਪੈਸੇ ਮਿਲੇ, ਕਿਉਂਕਿ BJP ਦੀਆਂ ਸਰਕਾਰਾਂ ਜ਼ਿਆਦਾ ਸੂਬਿਆਂ 'ਚ ਹੈ ਤੇ ਇਸ ਕਰਕੇ BJP ਨੂੰ ਜ਼ਿਆਦਾ ਫਾਇਦਾ ਹੋਇਆ। ਇਹ ਵੀ ਗੱਲ ਇਸ ਅਧਿਐਨ ਤੋਂ ਸਾਹਮਣੇ ਆਉਂਦੀ ਆ। ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ ਜਦੋਂ ਸੈਂਟਰਲ ਏਜੰਸੀਜ਼, ਯਾਨੀ ਕਿ ED, CBI, income tax ਨੇ ਕੰਪਨੀਆਂ ਦੇ ਵਿਰੁੱਧ ਜਾਂਚ ਸ਼ੁਰੂ ਕੀਤੀ, ਉਹਨਾਂ ਤੇ ਦਬਾਅ ਬਣਾਇਆ, ਤਾਂ ਉਹਨਾਂ ਨੇ ਡੋਨੇਸ਼ਨਸ ਦਿੱਤੀਆਂ ਜਾਂ ਡੋਨੇਸ਼ਨਸ ਦੇ ਵਿੱਚ ਵਾਧਾ ਕੀਤਾ। ਜਿਹੜੇ ਜਿਹੜੇ ਸੂਬੇ ਦੇ ਵਿੱਚ ਠੇਕੇ ਦਿੱਤੇ ਗਏ ਕੰਪਨੀਆਂ ਨੂੰ, ਵੱਡੇ ਠੇਕੇ, ਉਹਨਾਂ ਸੂਬਿਆਂ ਦੇ ਵਿੱਚ ਉਹਨਾਂ ਸਰਕਾਰਾਂ ਨੂੰ, ਉਹਨਾਂ ਪਾਰਟੀਆਂ ਨੂੰ ਇਲੈਕਟ੍ਰੋਨਿਕ ਬੌਂਡਸ ਜ਼ਿਆਦਾ ਮਿਲੇ। ਇਹ ਸਟੇਟ ਵਾਈਜ਼ ਫਿਗਰ ਜੇ ਅਧਿਐਨ ਕੀਤਾ ਜਾਏ ਤਾਂ ਉਹਦੇ ਮੁਤਾਬਕ ਆਪੋਜੀਸ਼ਨ ਰੂਲਡ ਸਟੇਟਸ 'ਚ ਆਪੋਜੀਸ਼ਨ ਨੂੰ ਜ਼ਿਆਦਾ ਫਾਇਦਾ ਹੋਇਆ। ਇਹਦੇ ਵਿੱਚ ਆਮ ਆਦਮੀ ਪਾਰਟੀ ਵੀ ਸ਼ਾਮਲ ਹੈ, ਇਹਦੇ ਵਿੱਚ ਅਕਾਲੀ ਦਲ ਵੀ ਸ਼ਾਮਲ ਹੈ। Congress, TMC, BJD, DMK, BJS ਅਤੇ YRSP, ਇਹਨਾਂ ਨੂੰ ਵੀ, ਜਿਹੜੀਆਂ ਕਿ ਦੂਜੀਆਂ ਪਾਰਟੀਆਂ ਨੇ, ਇਹਨਾਂ ਨੂੰ ਵੀ ਕਾਫੀ ਫਾਇਦਾ ਇਲੈਕਟਰਲ ਬੌਂਡਸ ਦਾ ਹੋਇਆ। ਅੰਕੜਿਆਂ ਵੱਲ ਚੱਲਦੇ ਹਾਂ। ਇੰਡੀਅਨ ਐਕਸਪ੍ਰੈਸ ਦੇ ਪੱਤਰਕਾਰ ਅੰਜਿਸ਼ਨੂ ਦਾਸ ਦੀ ਮਾਰਚ 24 ਦੀ ਖਬਰ ਮੁਤਾਬਕ ਤੁਹਾਨੂੰ ਮੈਂ ਡਿਟੇਲ ਦੇ ਰਿਹਾ। 26 ਕੰਪਨੀਆਂ ਦੇ ਉੱਤੇ ਸੈਂਟਰਲ ਏਜੰਸੀਜ਼ ਨੇ ਦਬਾਅ ਬਣਾਇਆ। ਉਹਨਾਂ ਚੋਂ 16 ਕੰਪਨੀਆਂ ਨੇ ਇਲੈਕਟਰਲ ਬੌਂਡਸ ਰਾਹੀਂ ਸਿਆਸੀ ਪਾਰਟੀਆਂ ਨੂੰ ਡੋਨੇਸ਼ਨਸ ਦਿੱਤੀਆਂ। ਟਾਈਮਲਾਈਨ ਹੈਗੀ ਹੈ ਜੀ 2019 ਤੋਂ ਲੈ ਕੇ 2024। BJP ਨੂੰ 37.34% ਲਾਭ ਹੋਇਆ, TMC ਨੂੰ 18.29% ਇਲੈਕਟਰਲ ਬੌਂਡਸ ਦਾ ਲਾਭ ਹੋਇਆ, DMK ਨੂੰ 11.35%, BJD ਨੂੰ 4.48%, BRS ਨੂੰ 8.60%, ਕਾਂਗਰਸ ਨੂੰ 11.97%। ਹੁਣ ਇਹਨੂੰ ਐਨਾਲਾਈਜ਼ ਕਰੋ। ਜੇ ਤੁਸੀਂ BJP ਨੂੰ ਦੇਖ ਰਹੇ ਹੋ ਕਿ 37.34% ਲਾਭ ਹੋਇਆ ਇਲੈਕਟਰਲ ਬੌਂਡ ਦਾ, ਤੇ ਜਿਹੜੀਆਂ ਬਾਕੀ ਦੀਆਂ ਪਾਰਟੀਆਂ ਨੇ, ਉਹਨਾਂ ਨੂੰ ਟੋਟਲ ਲਾਭ ਹੋਇਆ 54.68% ਦਾ, ਯਾਨੀ ਕਿ ਬਾਕੀ ਦੀਆਂ ਪਾਰਟੀਆਂ ਨੂੰ ਜ਼ਿਆਦਾ ਪੈਸੇ ਮਿਲੇ ਇਨ ਕੰਪੈਰੀਜ਼ਨ ਟੂ BJP। ਅੱਗੇ ਆਉਂਦੇ, ਕੁੱਲ ਡੋਨਰ ਕੰਪਨੀਆਂ ਨੇ 385, ਉਹਨਾਂ ਚੋਂ ਜਿਹੜੀਆਂ ਟੌਪ 9 ਕੰਪਨੀਆਂ ਨੇ ਉੱਪਰਲੀਆਂ, ਉਹਨਾਂ ਨੂੰ ਆਪਾਂ ਸਟੱਡੀ ਕਰਦੇ ਆਂ ਕਿ ਉਹਨਾਂ ਨੇ ਕਿਸ ਢੰਗ ਤਰੀਕੇ ਨਾਲ ਜਾਂ ਉਹਦਾ ਪੈਟਰਨ ਕੀ ਆ ਡੋਨੇਸ਼ਨ ਦੇਣ ਦਾ। ਸਭ ਤੋਂ ਪਹਿਲੀ ਕੰਪਨੀ ਆਪਾਂ ਲੈਂਦੇ ਆ ਫਿਊਚਰ ਗੇਮਿੰਗ। ਜਦੋਂ ਕੇਂਦਰੀ ਏਜੰਸੀ ਦਾ ਦਬਾਅ ਨਹੀਂ ਸੀ ਬਣਿਆ, ਉਦੋਂ ਇਹ ਇਲੈਕਟਰਲ ਬੌਂਡ ਖਰੀਦਦੀ ਸੀ ਜ਼ੀਰੋ, ਕੋਈ ਨਹੀਂ ਖਰੀਦਦੀ ਸੀ। ਫਿਰ ਜਦੋਂ ਦਬਾਅ ਬਣਿਆ ਤਾਂ ਇਹਨੇ ਇਲੈਕਟਰਲ ਬੌਂਡਸ ਖਰੀਦੇ 1172 ਕਰੋੜ ਰੁਪਏ ਦੇ। ਹੁਣ ਤੁਹਾਨੂੰ ਦੱਸਦੇ ਹਾਂ ਵੀ ਡਿਟੇਲ ਕੀ ਹੈ ਇਹਦੀ। 503 ਕਰੋੜ ਰੁਪਈਆ ਦਿੱਤਾ ਗਿਆ ਜੀ DMK ਨੂੰ, ਜਿਹੜੀ ਕਿ ਤਾਮਿਲਨਾਡੂ ਦੇ ਵਿੱਚ ਰੂਲਿੰਗ ਪਾਰਟੀ ਸੀ। ਉਸ ਤੋਂ ਬਾਅਦ ਆਉਂਦੀ ਹੈ TMC, ਜਿਹੜੀ ਵੈਸਟ ਬੰਗਾਲ 'ਚ ਰੂਲਿੰਗ ਪਾਰਟੀ ਸੀ, ਉਹਨੂੰ ਦਿੱਤੇ ਗਏ 542 ਕਰੋੜ ਰੁਪਏ। ਤੇ BJP ਨੂੰ, ਜਿਹੜੀ ਸਾਰੇ ਦੇਸ਼ ਵਿੱਚ ਹਕੂਮਤ ਕਰ ਰਹੀ ਸੀ, ਉਹਨੂੰ ਦਿੱਤੇ ਗਏ 100 ਕਰੋੜ ਰੁਪਏ। ਇਹਦਾ ਮਤਲਬ ਇਹ ਆ ਕਿ BJP ਦੇ 100 ਕਰੋੜ ਦੇ ਵਿਰੁੱਧ ਬਾਕੀ ਦੀਆਂ ਪਾਰਟੀਆਂ ਨੂੰ ਇਨ ਟੋਟਲ ਜੇ ਆਪਾਂ ਲਾਈਏ ਤਾਂ ਮਿਲਿਆ 1045 ਕਰੋੜ ਰੁਪਏ। Next company Halda energy. Central agency ਦਾ ਦਬਾਅ ਬਣਨ ਤੋਂ ਪਹਿਲਾਂ ਇਹਨੇ ਇਲੈਕਟਰਲ ਬੌਂਡ ਖਰੀਦੇ 16 ਕਰੋੜ ਰੁਪਏ ਦੇ। ਜਦੋਂ ਦਬਾਅ ਪੈ ਗਿਆ, ਯਾਨੀ ਕਿ ਕੰਨ ਖਿੱਚੇ ਗਏ, ਫਿਰ ਇਹਨੇ ਖਰੀਦੇ 355 ਕਰੋੜ ਰੁਪਏ ਦੇ। BJP ਨੂੰ ਦਿੱਤੇ ਜੀ 65 ਕਰੋੜ ਰੁਪਈਏ, TMC ਨੂੰ ਦਿੱਤੇ 175 ਕਰੋੜ ਰੁਪਈਏ, ਕਾਂਗਰਸ ਨੂੰ ਗਏ 15 ਕਰੋੜ ਰੁਪਈਏ। ਤੇ ਫਿਰ ਜੇ ਆਪਾਂ ਇਹਦਾ ਟੋਟਲ ਲਾਈਏ, BJP ਦੇ 65 ਕਰੋੜ ਦੇ ਬਰਾਬਰ, ਯਾਨੀ ਕਿ ਕੰਪੈਰੀਟਿਵਲੀ 190 ਕਰੋੜ ਰੁਪਈਏ ਇਹਨੇ ਦੂਜੀ ਪਾਰਟੀਆਂ ਨੂੰ ਦਿੱਤੇ। Third company is Megha Engineering Infrastructure. ਦਬਾਅ ਤੋਂ ਪਹਿਲਾਂ 125 ਕਰੋੜ ਦੇ ਇਲੈਕਟਰਲ ਬੌਂਡ ਖਰੀਦੇ, ਦਬਾਅ ਪੈ ਗਿਆ, ਫਿਰ 1107 ਕਰੋੜ ਰੁਪਏ ਦੇ ਇਲੈਕਟਰਲ ਬੌਂਡ ਖਰੀਦੇ। ਉਹਦੇ ਚੋਂ BJP ਨੂੰ ਮਿਲੇ 549 ਕਰੋੜ, BRS ਨੂੰ ਮਿਲੇ 201 ਕਰੋੜ, ਕਾਂਗਰਸ ਨੂੰ ਮਿਲੇ 153 ਕਰੋੜ, DMK ਨੂੰ 85 ਕਰੋੜ, TDP ਨੂੰ 53 ਕਰੋੜ, YSRCP ਨੂੰ 37 ਕਰੋੜ, ਯਾਨੀ ਕਿ 37।
ਜਨ ਸਨਾ ਪਾਰਟੀ 14 ਕਰੋੜ, JDU 10 crore, JDS 5 crore. ਹੁਣ ਆਪਾਂ ਇਹਦਾ ਟੋਟਲ ਲਾਉਂਦੇ ਹਾਂ, ਮਤਲਬ BJP ਨੂੰ ਦਿੱਤੇ ਗਏ 549 ਕਰੋੜ ਤੇ ਉਹਦੇ ਆਪੋਜ਼ਿਟ ਬਾਕੀ ਦੀਆਂ ਅਦਰ ਪਾਰਟੀਆਂ ਉਹਨਾਂ ਨੂੰ ਮਿਲੇ 55 ਕਰੋੜ। ਕਿਹੜਾ ਜ਼ਿਆਦਾ? ਦੂਜਾ ਪਾਰਟੀ, ਜਿਹੜੀ ਬਾਕੀ ਪਾਰਟੀਆਂ ਉਹ ਜ਼ਿਆਦਾ। ਹੁਣ ਆ ਜਾਓ ਵੇਦਾਂਤਾ ਤੇ, ਚੌਥੀ ਕੰਪਨੀ। ਬਿਫੋਰ ਪ੍ਰੈਸ਼ਰ, ਦਬਾਅ ਬਣਨ ਤੋਂ ਪਹਿਲਾਂ ਇਲੈਕਟਰਲ ਬੌਂਡ ਖਰੀਦਦੀ ਸੀ ਇਹ 52.65 ਕਰੋੜ ਦੇ, ਤੇ ਬਾਅਦ ਦੇ ਵਿੱਚ ਦਬਾਅ ਬਣ ਗਿਆ, ਇਹਨੇ ਖਰੀਦੇ 347.70 ਕਰੋੜ ਦੇ। ਦੁਬਾਰਾ ਕਹਿ ਦਿੰਦਾ, ਪਹਿਲਾਂ 52 ਫਿਰ 347 ਹੋ ਗਏ। BJP ਨੂੰ ਮਿਲੇ ਜੀ 177 ਕਰੋੜ ਰੁਪਏ, ਕਾਂਗਰਸ ਨੂੰ ਮਿਲੇ 125 ਕਰੋੜ ਰੁਪਏ, BJD 40 crore, JMM ਯਾਨੀ ਕਿ ਝਾਰਖੰਡ ਮੁਕਤੀ ਮੋਰਚਾ 5 ਕਰੋੜ, TMC ਨੂੰ ਇੱਥੇ ਮਿਲਿਆ ਜੀ ਸਿਰਫ 20 ਲੱਖ ਰੁਪਈਆ। ਤੇ ਇਹਦਾ ਮਤਲਬ ਕੀ ਆ? BJP ਦੇ 177.50 ਕਰੋੜ ਰੁਪਏ ਦੇ ਬਦਲੇ ਬਾਕੀ ਦੀਆਂ ਪਾਰਟੀਆਂ ਨੂੰ ਮਿਲਿਆ 170.2 ਕਰੋੜ ਰੁਪਇਆ। ਪੰਜਵੀਂ ਕੰਪਨੀ ਆਉਂਦੀ ਆ ਹਲਦੀਆ ਐਨਰਜੀ। ਦਬਾਅ ਬਣਨ ਤੋਂ ਪਹਿਲਾਂ 22 ਕਰੋੜ ਰੁਪਇਆ, ਬਾਅਦ ਦੇ ਵਿੱਚ 355 ਕਰੋੜ ਰੁਪਏ ਦੇ ਬੌਂਡ ਇਹਨੇ ਖਰੀਦੇ। ਤੇ ਫਿਰ ਇਹਨਾਂ ਦੀ ਅੱਗੇ ਬ੍ਰੇਕਅਪ ਇਹ ਆਉਂਦੀ ਆ ਕਿ BJP ਨੂੰ ਦਿੱਤੇ ਇਹਨੇ ਜੀ 65 ਕਰੋੜ, TMC ਲੈ ਗਈ 275 ਕਰੋੜ, ਕਾਂਗਰਸ ਨੂੰ ਦਿੱਤੇ 15 ਕਰੋੜ। ਤੇ ਫਿਰ ਇਹਦੇ ਅਰਥ ਇਹ ਨਿਕਲਦੇ ਨੇ, BJP ਦੇ 65 ਕਰੋੜ ਦੇ ਕੰਪੈਰੀਜ਼ਨ 'ਚ ਬਾਕੀ ਦੀਆਂ ਸਾਰੀਆਂ ਪਾਰਟੀਆਂ ਮਿਲ ਕੇ ਲੈ ਗਈਆਂ 290 ਕਰੋੜ। ਤੇ ਫਿਰ ਛੇਵੀਂ ਕੰਪਨੀ ਆਉਂਦੀ ਹੈ ਜੀ ਜਿੰਦਲ ਸਟੀਲ ਐਂਡ ਪਾਵਰ। ਬੜਾ ਰੌਲਾ ਪਿਆ ਇਹਦਾ, ਜਿੰਦਲ ਨੂੰ ਉਹ ਟਿਕਟ ਵੀ ਦੇ ਦਿੱਤੀ, ਉਹ ਹੁਣੇ ਸ਼ਾਮਲ ਹੋਇਆ ਸੀ, ਉੱਤੇ ਰੇਡ ਚੱਲਦਾ ਸੀ, ਉਹਦੀ ਕੇਸ ਚੱਲਦਾ ਸੀ। ਦਬਾਅ ਬਣਨ ਤੋਂ ਪਹਿਲਾਂ ਖਰੀਦਦੀ ਸੀ ਜ਼ੀਰੋ ਇਲੈਕਟਰਲ ਬੌਂਡ, ਕੋਈ ਪੈਸਾ ਨਹੀਂ ਦਿੰਦੀ ਸੀ ਪੋਲੀਟੀਕਲ ਪਾਰਟੀਆਂ ਨੂੰ। ਜਦੋਂ ਦਬਾਅ ਬਣਿਆ ਤੇ ਫਿਰ ਇਹਨੇ ਦਿੱਤੇ 123 ਕਰੋੜ, BJP ਨੂੰ ਮਿਲੇ ਸਿਰਫ 3 ਕਰੋੜ, BJD ਉਹ ਲੈ ਗਈ 100 ਕਰੋੜ, ਕਾਂਗਰਸ ਲੈ ਗਈ 20 ਕਰੋੜ। ਮਤਲਬ BJP ਦੇ 3 ਕਰੋੜ ਦੇ ਬਦਲੇ ਜਿੰਦਲ ਸਟੀਲ ਐਂਡ ਪਾਵਰ ਨੇ ਦਿੱਤੇ ਬਾਕੀ ਦੀਆਂ ਕੰਪਨੀਆਂ ਨੂੰ 120 ਕਰੋੜ ਰੁਪਏ। ਸੱਤਵੀਂ ਕੰਪਨੀ ਆ ਗਈ DLF।
ਦਬਾਅ ਬਣਨ ਤੋਂ ਪਹਿਲਾਂ ਡੱਕਾ ਨਹੀਂ ਦਿੰਦੀ ਸੀ, ਇਲੈਕਟਰਲ ਬੌਂਡਸ 'ਚ 0% ਦਿੰਦੀ ਸੀ। ਆਫਟਰ ਦਬਾਅ ਬਣਨ ਤੋਂ ਬਾਅਦ 170 ਕਰੋੜ ਰੁਪਏ DLF ਨੇ ਦਿੱਤੇ ਤੇ ਸਾਰੇ ਸਾਰੇ BJP ਨੂੰ ਦੇ ਦਿੱਤੇ। ਅੱਠਵੀਂ ਕੰਪਨੀ ਆਉਂਦੀ ਆ ਜੀ Yashoda Super Speciality and Hospitals। ਇਹਨੇ ਦਬਾਅ ਤੋਂ ਪਹਿਲਾਂ 0 ਇਲੈਕਟਰਲ ਬੌਂਡ ਖਰੀਦਿਆ ਤੇ ਬਾਅਦ ਦੇ ਵਿੱਚ ਫਿਰ ਖਰੀਦੇ 162 ਕਰੋੜ ਰੁਪਏ ਦੇ ਇਲੈਕਟਰਲ ਬੌਂਡ। BRS ਨੂੰ ਮਿਲੇ 94 ਕਰੋੜ, ਕਾਂਗਰਸ ਨੂੰ ਮਿਲੇ 64 ਕਰੋੜ, BJP ਨੂੰ ਕਿੰਨੇ ਮਿਲੇ ਜੀ? 2 ਕਰੋੜ। ਫਿਰ ਆਮ ਆਦਮੀ ਪਾਰਟੀ ਨੂੰ ਮਿਲਿਆ 1 ਕਰੋੜ, YSRCP ਵੀ ਲੈ ਗਈ 1 ਕਰੋੜ। ਤੇ ਇਹਦੇ ਅਰਥ ਨੇ BJP ਨੂੰ ਦੇ ਜਿਹੜੇ ਮਿਲੇ 2 ਕਰੋੜ, ਉਹਦੇ ਬਦਲੇ ਬਾਕੀ ਦੀਆਂ ਸਾਰੀਆਂ ਪਾਰਟੀਆਂ ਕੁੱਲ ਮਿਲਾ ਕੇ ਲੈ ਗਈਆਂ 160 ਕਰੋੜ। ਤੇ ਅੱਗੇ ਆਉਂਦੇ ਜੀ ਨੌਵੀਂ company Chennai Greens, before pressure of central agencies 0% ਦਿੰਦੀ ਸੀ ਇਹ ਸਿਆਸੀ ਪਾਰਟੀਆਂ ਨੂੰ in the shape of electoral bonds। ਜੋ ਦਬਾਅ ਬਣਿਆ, ਕਹਿੰਦੇ 105 ਕਰੋੜ ਦਿੱਤਾ ਇਹਨੇ। ਤੇ BRS ਲੈ ਗਈ 50 ਕਰੋੜ, TMC ਲੈ ਗਈ 40 ਕਰੋੜ, ਕਾਂਗਰਸ 15 ਕਰੋੜ, BJP ਨੂੰ ਇਹਨੇ ਕੱਖ ਨਹੀਂ ਦਿੱਤਾ, 0% ਦਿੱਤਾ। ਯਾਨੀ ਕਿ 105 ਕਰੋੜ ਦਾ 105 ਕਰੋੜ ਬਾਕੀ ਦੀਆਂ ਪਾਰਟੀਆਂ ਨੂੰ ਚਲਿਆ ਗਿਆ। ਅੱਗੇ ਆਉਂਦੇ ਹਾਂ ਜੀ, ਹੁਣ ਦੱਸਦੇ ਹਾਂ ਕਿ ਦੀ ਹਿੰਦੂ ਅਖਬਾਰ ਦੇ ਪੱਤਰਕਾਰ ਪ੍ਰਸੰਨਜੀਤ ਬੋਸ ਦੀ ਰਿਪੋਰਟ ਕੀ ਕਹਿੰਦੀ ਹੈ। ਇਹ ਤੇ ਪੂਰਾ ਇੱਕ ਐਪੀਸੋਡ ਅਜੀਤ ਅੰਜੁਮ ਸਾਹਿਬ ਨੇ ਬਣਾਇਆ, ਜਿਹੜਾ ਮੈਂ ਵੇਖਿਆ। ਇਲੈਕਟਰਲ ਬੌਂਡਜ਼ ਖਰੀਦਣ ਵਾਲੀਆਂ ਕੁੱਲ ਕੰਪਨੀਆਂ 385, ਓਕੇ। ਉਹਨਾਂ ਨੇ ਕੁੱਲ ਡੋਨੇਸ਼ਨ ਦਿੱਤੀ ਜੀ 5362 ਕਰੋੜ ਰੁਪਏ, ਟੂ ਬੀ ਐਗਜ਼ੈਕਟ 5362.20 ਕਰੋੜ ਰੁਪਏ। ਇਹ ਚ ਕਹਿੰਦੇ ਜੀ 45 ਇਹੋ ਜਿਹੀਆਂ ਕੰਪਨੀਆਂ ਨੇ ਜਿਨ੍ਹਾਂ ਦੀ ਫੰਡਿੰਗ ਸ਼ੱਕੀ ਹੈ, ਸਸਪੀਸ਼ੀਅਸ ਸੋਰਸਸ ਆਫ ਫੰਡ ਨੇ, ਮਤਲਬ ਉਹ ਮਨੀ ਲਾਂਡਰਿੰਗ ਕਰਦੀਆਂ ਹੋ ਸਕਦੀਆਂ। 33 ਕੰਪਨੀਆਂ ਨੇ ਜ਼ੀਰੋ ਪ੍ਰੋਫਿਟ ਵਿਖਾਇਆ, ਜ਼ੀਰੋ ਪ੍ਰੋਫਿਟ, ਜਿਨ੍ਹਾਂ ਨੂੰ ਕੋਈ ਬਚਾਅ ਹੀ ਨਹੀਂ ਹੋਇਆ, ਯਾਨੀ ਕਿ ਬਚਦਾ ਹੀ ਕੱਖ ਨਹੀਂ ਉਹਨਾਂ ਦੇ ਵਪਾਰ 'ਚ, ਫੇਰ ਵੀ ਉਹਨਾਂ ਨੇ ਇਲੈਕਟਰਲ ਬੌਂਡਸ ਖਰੀਦ ਕੇ ਸਿਆਸੀ ਪਾਰਟੀਆਂ ਨੂੰ ਡੋਨੇਸ਼ਨ ਦਿੱਤੀ। 39 ਕੰਪਨੀਆਂ ਜਿਨ੍ਹਾਂ ਨੇ 576.20 ਕਰੋੜ ਰੁਪਈਆ ਦਿੱਤਾ, ਉਹਨਾਂ ਦੇ ਵਿੱਚ ਜਿਹੜਾ ਮੇਜਰ ਲਾਭ ਹੋਇਆ ਉਹ BJP ਨੂੰ ਹੋਇਆ, ਇਹ 'ਤੇ ਕੋਈ ਹਰਜ ਨਹੀਂ। 39 ਕੰਪਨੀਆਂ ਚੋਂ ਜਿਹੜੀਆਂ 576.2 ਕਰੋੜ ਰੁਪਈਆ ਡੋਨੇਸ਼ਨ ਹੋਈ, ਉਹ ਜ਼ਿਆਦਾ BJP ਹੈ। ਤੁਸੀਂ ਸਿਰਫ 39 ਕਿਉਂ ਲੈਂਦੇ ਹੋ ਜਦੋਂ 385 ਆ? ਉਹਦੇ ਚੋਂ ਸਾਰੀਆਂ ਦੀ ਗੱਲ ਕਰੋ ਜਾਂ ਤੁਸੀਂ ਉਹ ਲੈ ਲਈਆਂ ਵੀ ਆਹ ਤਿੰਨ 'ਚ ਇਹਨਾਂ 'ਚ ਜ਼ਿਆਦਾ BJP ਦਾ ਨਿਕਲਦਾ ਹੈਗਾ ਤੇ ਉਹਦਾ ਮੈਂਸ਼ਨ ਕਰ ਦਿਓ, ਤੇ ਤੁਸੀਂ ਫਿਰ ਉਹ ਕੰਪਨੀਆਂ ਵੀ ਚੁੱਕ ਸਕਦੇ ਹੋ ਜਿਹਦੇ ਵਿੱਚ ਜ਼ਿਆਦਾ ਜਿਹੜਾ ਬੈਨੀਫਿਟ ਆ ਉਹ TMC ਨੂੰ ਜਾਂ DMK ਨੂੰ ਹੋਇਆ, ਤੇ ਕਹਿ ਦਿਓ ਫਿਰ ਜਿਹੜੀਆਂ ਆਹ 15 ਕੰਪਨੀਆਂ ਜੀ, ਇਹਦਾ ਫਾਇਦਾ DMK ਨੂੰ ਹੋਇਆ। ਮੈਂ ਜਿਹੜਾ ਇਹ ਪ੍ਰਿੰਸੀਪਲ ਲੈ ਕੇ ਆਹ ਪੁਆਇੰਟ ਕੱਢਿਆ ਦੀ ਹਿੰਦੂ ਨੇ, ਇਹਨੂੰ ਮੈਂ ਗਲਤ ਸਮਝਦਾ, ਇਹਨੂੰ ਮੈਂ ਸਹੀ ਨਹੀਂ ਮੰਨਦਾ। ਅਗਲਾ ਪੁਆਇੰਟ ਹੈਗਾ ਜੀ, ਇਹਨਾਂ ਸਾਰੀਆਂ ਕੰਪਨੀਆਂ ਸਿਰ 1 ਲੱਖ ਕਰੋੜ ਰੁਪਏ ਦਾ ਕਰਜ਼ਾ ਖੜਾ। ਵੈਰੀ ਗੁੱਡ ਰਿਸਰਚ ਵੀ ਸਾਰੀਆਂ ਕੰਪਨੀਆਂ 300 ਜਿਹੜੀਆਂ 85 ਦੀਆਂ 85 ਹੈ, ਜਿਹਨਾਂ ਡੋਨੇਸ਼ਨ ਦਿੱਤੀ ਆ, ਉਹਨਾਂ ਦੇ ਸਿਰ ਤੇ ਕਰਜ਼ਾ ਕਿੰਨਾ? 1 ਲੱਖ ਕਰੋੜ ਰੁਪਏ ਦਾ ਕਰਜ਼ਾ ਖੜਾ ਹੈ, ਯਾਨੀ ਕਿ ਬੈਂਕਾਂ ਬੁੰਕਾਂ ਦੇ ਲੋਨ ਇਹਨਾਂ ਦੇ ਸਿਰ ਖੜੇ ਨੇ ਤੇ ਫਿਰ ਵੀ ਇਹ ਡੋਨੇਸ਼ਨਾਂ ਦੇਈ ਜਾਂਦੀਆਂ ਨੇ। 33 ਕੰਪਨੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਨੇ ਜ਼ੀਰੋ ਟੈਕਸ ਭਰਿਆ। 385 ਕੰਪਨੀਆਂ ਚੋਂ 33 ਕੰਪਨੀਆਂ ਇੰਨੀਆਂ ਜਿਹਨਾਂ ਜ਼ੀਰੋ ਟੈਕਸ, ਯਾਨੀ ਕਿ ਜਿਹੜੀਆਂ ਕੰਪਨੀਆਂ ਘਾਟੇ 'ਚ ਵੀ ਆ, ਉਹ ਵੀ ਟੈਕਸ ਤਾਂ ਦਿੰਦੀਆਂ ਜਿੰਨਾ ਕੁ ਉਹਨਾਂ ਦਾ ਵਪਾਰ ਕਰਦੀਆਂ, ਪਰ ਆਹ 33 ਕੰਪਨੀਆਂ ਤੇ ਇਹੋ ਜਿਹੀਆਂ ਜਿਨ੍ਹਾਂ ਨੇ ਉੱਕਾ ਹੀ ਟੈਕਸ ਨਹੀਂ ਭਰਿਆ, ਯਾਨੀ ਕਿ ਕਿਸੇ ਮਾਲ ਤੇ ਕੋਈ ਰਸੀਦ ਰਸੂਦ ਇਕੱਠੀ ਹੋਈ ਨਹੀਂ। ਇੱਕ ਪੁਆਇੰਟ ਹੋਰ ਜ਼ਿਕਰ ਕਰਦਾ ਚੱਲਾਂ, ਦੀ ਹਿੰਦੂ ਅਖਬਾਰ ਦੇ ਵਿੱਚ ਲਿਖਿਆ ਹੈ ਕਿ ਕੇਂਦਰੀ ਰੈਵਨਿਊ ਸੈਕਟਰੀ ਨੇ RBI, ਯਾਨੀ ਕਿ ਰਿਜ਼ਰਵ ਬੈਂਕ ਆਫ ਇੰਡੀਆ ਨੂੰ ਲਿਖਿਆ ਹੈ ਇੱਕ ਚਿੱਠੀ ਦੇ ਜਵਾਬ 'ਚ, ਤੇ ਉਹ ਕਹਿੰਦੇ ਆ ਜੀ ਕਿ ਜਿਹੜਾ ਤੁਹਾਨੂੰ ਪ੍ਰੀਪੇਡ ਇਲੈਕਟਰਲ ਬੌਂਡ ਸਕੀਮ ਦੀ RBI ਨੂੰ ਸਮਝ ਆਈ ਨਹੀਂ। ਅੱਗੇ ਕਹਿੰਦੇ ਤੁਹਾਨੂੰ ਇਹ ਜਾਣਨਾ ਚਾਹੀਦਾ ਹੈ ਕਿ ਜਿਹੜੀਆਂ ਕੰਪਨੀਆਂ ਨੇ ਇਹ ਭਰ ਰਹੀਆਂ ਇਲੈਕਟਰਲ ਬੌਂਡ, ਯਾਨੀ ਕਿ ਪੈਸੇ ਦੇ ਰਹੀਆਂ ਸਿਆਸੀ ਪਾਰਟੀਆਂ ਨੂੰ, ਇਹਨਾਂ ਸਾਰੀਆਂ ਨੇ ਟੈਕਸ ਅਦਾ ਕੀਤਾ ਹੋਏਗਾ। ਖੈਰ, ਜਦੋਂ ਬਾਅਦ ਦੇ ਵਿੱਚ ਸੁਪਰੀਮ ਕੋਰਟ ਨੇ ਇਹ ਗੰਢ ਖੋਲੀ ਤਾਂ ਇਹ ਚਿੱਠੀ ਰੈਵਨਿਊ ਸੈਕਟਰੀ ਦੀ ਗਲਤ ਸਾਬਤ ਹੋਈ। ਅੱਗੇ ਚੱਲ ਕੇ ਇੱਕ ਹੋਰ ਮੈਂ ਤੁਹਾਨੂੰ ਵਿਸ਼ੇਸ਼ ਗੱਲ ਦੱਸਣਾ ਚਾਹੁੰਦਾ ਕਿ ਸੁਪਰੀਮ ਕੋਰਟ ਦੀ ਪੜਚੋਲ ਤੋਂ ਬਾਅਦ ਗਲਤ ਜੋ ਸਾਬਤ ਹੋਇਆ, ਉਹ ਇਲੈਕਟਰਲ ਬੌਂਡ ਦਾ ਆਈਡੀਆ ਗਲਤ ਸਾਬਤ ਹੋਇਆ, ਬਿਲਕੁਲ ਠੀਕ ਹੈ, ਪਰ ਨਾਲ ਸਵਾਲ ਖੜੇ ਕੀਤੇ ਜਾ ਰਹੇ ਆ ਚੀਫ ਜਸਟਿਸ ਆਫ ਇੰਡੀਆ ਦੇ ਇਸ ਫੈਸਲੇ ਤੇ। ਉਹ ਕਿਉਂ ਕੀਤੇ ਜਾ ਰਹੇ ਆ? ਇਹ ਮੈਂ ਤਾਂ ਕਹਿ ਰਿਹਾ, ਇੱਕ ਹਾਈ ਕੋਰਟ ਦੇ ਜੱਜ ਸਾਹਿਬ ਜਿਹੜੇ ਰਿਟਾਇਰ ਹੋਏ ਆ, ਉਹਨਾਂ ਨਾਲ ਕਰੀਬ 2 ਘੰਟੇ ਬਹਿ ਕੇ ਮੈਂ ਇਹ ਸਮਝਣ ਦੀ ਕੋਸ਼ਿਸ਼ ਕੀਤੀ ਕਿ ਕੀ Chief Justice of India transparent ਆ, ਕੀ ਉਹ ਅਨਬਾਇਸਡ ਆ, ਨਿਰੋਲ ਨਿਊਟਰਲ ਫੈਸਲੇ ਲੈਂਦਾ? ਸੋ ਉਹਨਾਂ ਦਾ ਇਹ ਵਿਚਾਰ ਸੀ ਕਿ ਨਹੀਂ, ਉਹਨਾਂ ਦੇ ਮਨ ਦੇ ਵਿੱਚ ਵੀ ਬਾਇਸ ਹੈ। ਉਹ ਕਿਸ ਤਰ੍ਹਾਂ? ਪਹਿਲੀ ਗੱਲ ਉਹ ਕਹਿੰਦੇ ਜੀ ਤੁਸੀਂ ਆ ਬੌਂਡ ਵਾਲੀ ਪਾਲਿਸੀ ਤਾਂ ਰੱਦ ਕਰਤੀ, ਬੌਂਡ ਦਾ ਤੁਸੀਂ ਖਾਤਾ ਵੀ ਖੁਲਾਤਾ, ਠੀਕ ਕੀਤਾ, ਪਰ ਵੱਡੀ ਗੱਲ ਹੈ ਇਹ ਬੌਂਡ ਦੇ ਰਾਹੀਂ ਜਿਹੜਾ ਪੈਸਾ ਹੁਣ ਤੱਕ ਇਕੱਠਾ ਹੋਇਆ ਪਿਆ ਕਿੱਟੀ 'ਚ, ਝੋਲੇ 'ਚ ਸਿਆਸੀ ਪਾਰਟੀਆਂ ਦੇ, ਤੇ ਅੱਗੇ ਚੋਣਾਂ ਆ ਰਹੀਆਂ, ਤੁਸੀਂ ਉਹ ਸੀਜ਼ ਕਿਉਂ ਨਹੀਂ ਕੀਤਾ? ਉਹ ਖਾਤੇ ਤੁਸੀਂ ਬੈਨ ਕਿਉਂ ਨਹੀਂ ਕੀਤੇ? ਯਾਨੀ ਇੱਕ ਪਾਲਿਸੀ ਤੁਸੀਂ ਰੱਦ ਕਰਤੀ ਵੀ ਇਹ ਗਲਤ ਹੈ, ਅਨਕਨਸਟੀਟਿਊਸ਼ਨਲ ਆ, ਫਿਰ ਇਸ ਅਨਕਨਸਟੀਟਿਊਸ਼ਨਲ ਪਾਲਿਸੀ ਨਾਲ ਜੋ ਪੈਸਾ ਇਕੱਠਾ ਕੀਤਾ ਹੋਇਆ ਪਾਰਟੀਆਂ ਦੇ ਖਾਤਿਆਂ 'ਚ ਪਿਆ, ਜਿਹੜਾ ਉਹਨਾਂ ਨੇ 2024 'ਚ ਵਰਤਣਾ ਹੁਣ, ਉਹਨੂੰ ਤੁਸੀਂ ਰੋਕਿਆ ਕਿਉਂ ਨਹੀਂ? ਉਹਨੂੰ ਸੀਜ਼ ਕਿਉਂ ਨਹੀਂ ਕੀਤਾ? ਉਹ ਕਹਿੰਦੇ ਇਹ ਤੁਸੀਂ ਵਰਤ ਲਓ। ਯਾਨੀ ਕਿ ਜਿਹੜਾ ਬੈਨੀਫਿਟ ਆਇਆ ਇਸ ਸਕੀਮ ਤੋਂ, ਉਹਦਾ ਤੁਸੀਂ ਫਾਇਦਾ ਲੈ ਲਓ ਚੋਣਾਂ 'ਚ, ਐਤਕੀ ਫਿਰ ਜਿੱਤ ਜਾਓ ਜਿਹਨੇ ਜਿਹਨੇ ਜਿੱਤਣਾ, BJP ਜਿੱਤ ਜੇ, ਜਿਹਨੇ ਵੀ ਜਿੱਤਣਾ, ਚਾਂਸਸ ਤਾਂ BJP ਦੇ ਜਿੱਤਣ ਦੇ ਨੇ, ਤੇ ਫਿਰ ਸਕੀਮ ਰੱਦ ਹੋ ਗਈ। ਸੋ ਉਹਨਾਂ ਨੇ ਬਹੁਤ ਵੱਡਾ ਇੱਕ ਕਮਜ਼ੋਰੀ ਚੀਫ ਜਸਟਿਸ ਆਫ ਇੰਡੀਆ ਦੇ ਫੈਸਲੇ ਦੇ ਵਿੱਚ ਕੱਢੀ। ਦੂਜਾ ਪੁਆਇੰਟ ਉਹਨਾਂ ਨੇ ਰੇਜ਼ ਕੀਤਾ ਕਿ ਜਦੋਂ ਪੋਲੀਟੀਕਲ ਕੇਸ ਆਉਂਦਾ ਸੁਪਰੀਮ ਕੋਰਟ ਦੇ ਅੱਗੇ, ਤਾਂ ਫਿਰ ਉਹ ਦੋ ਕੁ ਜੱਜ ਹੈ ਜਿਹੜੇ ਕਿ ਗੁਜਰਾਤ ਤੋਂ ਆਏ ਆ, modi ਦੇ ਨੇੜੇ ਗਿਣੇ ਜਾਂਦੇ ਆ, ਇੱਕ ਉਹਦੇ ਵਿੱਚ ਲੇਡੀ ਜੱਜ ਹੈ। ਇਹ ਕੇਸ ਸਾਰੇ ਪੋਲੀਟੀਕਲ ਉਹਦੇ ਕਿਉਂ ਲੱਗਦੇ ਆ? Chief Justice is the master of the roster. ਹੁਣ ਤੁਸੀਂ ਯਾਦ ਕਰੋ ਕਿ ਦੀਪਕ ਸਿੱਬਲ ਨੇ ਅਰਵਿੰਦ ਕੇਜਰੀਵਾਲ ਦੇ ਮਾਮਲੇ 'ਚ ਜਦੋਂ ਜ਼ਮਾਨਤ ਲਈ ਗਿਆ ਅੱਗੇ, ਉਹਨਾਂ ਨੇ ਇਹ ਸੈਂਟੈਂਸ ਬੋਲਿਆ ਕਿ "My Lord, in the history of Supreme Court, the name of this bench will not be written in golden words." ਯਾਨੀ ਕਿ ਤੁਹਾਡਾ ਨਾਂ ਸੁਨਹਿਰੀ ਅੱਖਰਾਂ ਦੇ ਵਿੱਚ ਇਸ ਸੁਪਰੀਮ ਕੋਰਟ ਦੇ ਇਤਿਹਾਸ ਵਿੱਚ ਨਹੀਂ ਲਿਖਿਆ ਜਾਏਗਾ। ਹੁਣ ਤੁਸੀਂ ਇਹਦੇ ਅਰਥ ਕੱਢ ਲਓ। ਫਿਰ ਜਦੋਂ ਰੋਸਟਰ ਦਾ ਮਾਸਟਰ ਚੀਫ ਜਸਟਿਸ ਹੈ, ਉਹ ਕੇਸ ਸਾਰੇ ਸਿਆਸੀ ਉਹਨਾਂ ਜੱਜਾਂ ਕੋਲ ਹੀ ਕਿਉਂ ਭੇਜਦੇ ਨੇ ਜਿਨ੍ਹਾਂ ਕੋਲ ਕੇਸਾਂ ਦਾ ਫੈਸਲਾ ਇੱਕ ਨਿਰਧਾਰਿਤ ਦਿਸ਼ਾ ਦੇ ਮੁਤਾਬਕ ਹੋਣ ਦੀ ਸੰਭਾਵਨਾ ਹੁੰਦੀ ਹੈ ਔਰ ਉਹ ਹੋ ਰਹੇ ਆ। ਤੀਜਾ ਪੁਆਇੰਟ ਉਹਨਾਂ ਨੇ ਪੁਆਇੰਟ ਆਊਟ ਕੀਤਾ ਕਿ ਕਸ਼ਮੀਰ ਤੇ ਜੋ ਸਟਾਂਸ ਰੱਖੀ ਹੈਗੀ ਆ ਚੀਫ ਜਸਟਿਸ ਆਫ ਇੰਡੀਆ ਨੇ, ਉਹ ਬਿਲਕੁਲ ਇਹਨਾਂ ਜੱਜ ਸਾਹਿਬ ਦੇ ਮੁਤਾਬਕ ਗੈਰ ਸੰਵਿਧਾਨਿਕ ਹੈ। ਤੇ ਇੱਕ ਇਸ਼ੂ ਹੋਰ ਜਿਹੜਾ ਜ਼ਿਕਰ ਕਰਨਾ ਚਾਹੀਦਾ ਕਿ ਚੀਫ ਜਸਟਿਸ ਆਫ ਇੰਡੀਆ ਸਾਹਿਬ ਕੋਲ ਪੰਜਾਬ ਦਾ ਫਿਲਿਪਸ ਪਲਾਟ ਸਕੈਮ ਦਾ ਮਾਮਲਾ ਪਿਆ, ਜਿਹੜਾ ਕਿ ਉਹਨਾਂ ਨੇ ਇੱਕ ਉਹੋ ਜਿਹੇ ਜੱਜ ਤੋਂ ਲੈ ਲਿਆ ਸੀ ਜਿਹੜਾ ਰਿਟਾਇਰ ਹੋ ਰਿਹਾ ਸੀ। ਕਹਿੰਦੇ ਸੀ ਜੀ ਮੈਂ ਇਹਦਾ ਫੈਸਲਾ ਕਰੂੰਗਾ ਤੇ ਮੈਂ ਵੇਸਟ ਚੱਲ ਰਿਹਾ, ਸਪੈਸ਼ਲ ਮੈਂਸ਼ਨਿੰਗ ਦੇ ਵਿੱਚ ਹੋਇਆ ਸੀ। ਉਦੋਂ ਬਾਅਦ ਇੰਨਾ ਸਮਾਂ ਹੋ ਗਿਆ, ਉਹ ਖੂਹ ਖਾਤੇ ਹੀ ਪੈ ਗਿਆ। ਉਦੋਂ ਚਰਚਾ ਹੋਈ ਸੀ, ਬਹੁਤ ਚਰਚਾ ਹੋਈ ਸੀ ਕਿ ਇਹ ਜਿਹੜੇ ਬੰਦੇ ਏਡੀ ਵੱਡੀ ਕੰਪਨੀ ਦੇ ਜਿਹੜੇ ਲਾਭਕਾਰੀ ਨੇ, ਜਿਹੜੇ ਜ਼ਮਾਨਤਾਂ ਲੈ ਗਏ, ਉਹਨਾਂ ਦਾ ਪ੍ਰਭਾਵ ਸੁਪਰੀਮ ਕੋਰਟ ਦੇ ਵਿੱਚ ਚੱਲਿਆ। ਇਹ ਚਰਚਾ ਆਮ ਜਨਤਾ ਦੇ ਵਿੱਚ ਸੀਗੀ। ਫਿਰ ਬੜੀ ਹੋਪ ਹੋਈ ਸੀ, ਬੜੀ ਉਮੀਦ ਜਾਗੀ ਸੀ, ਵਿਜੀਲੈਂਸ ਬਿਊਰੋ ਦਾ ਕੇਸ ਹੈ ਕਿ ਜੀ ਹੁਣ ਚੀਫ ਜਸਟਿਸ ਸਾਹਿਬ ਕੋਲ ਆ ਗਿਆ, ਉਹਨਾਂ ਨੇ ਇਹਦਾ ਨੋਟਿਸ ਲੈ ਲਿਆ, ਕੇਸ ਆਪਣੇ ਕੋਲ ਰੱਖ ਲਿਆ। ਤੇ ਹੁਣ ਪਹਿਲਾਂ ਦੋ ਜੱਜਾਂ ਵਾਲੇ ਬੈਂਚ ਨੇ ਡਿਸਾਈਡ ਕੀਤਾ ਸੀ ਤੇ ਹੁਣ ਇਹਨਾਂ ਨੇ ਤਿੰਨ ਜੱਜਾਂ ਵਾਲੇ ਬੈਂਚ ਤੇ ਲਾ ਲਿਆ। ਉਦੋਂ ਬਾਅਦ ਉਹ ਲੱਗੇ ਹੀ ਨਹੀਂ। ਸੋ ਪੰਜਾਬ ਦੇ ਸੰਦਰਭ ਦੇ ਵਿੱਚ ਸਾਡੇ ਵਾਸਤੇ ਤਾਂ ਪੰਜਾਬ ਇੰਪੋਰਟੈਂਟ ਹੈ, ਅਸੀਂ ਪੰਜਾਬ ਨੂੰ ਬਰੀਕੀ ਨਾਲ ਵੇਖਦੇ ਹਾਂ। ਤਾਂ ਫਿਰ ਚੀਫ ਜਸਟਿਸ ਸਾਹਿਬ ਸਾਡਾ ਕੇਸ ਪੰਜਾਬ ਵਾਲਾ ਭੁੱਲੀ ਬੈਠੇ ਆ, ਜਦੋਂ ਕਿ ਇੱਕ ਬਹੁਤ ਵੱਡਾ ਇਹ ਇੱਕ ਵਿਸ਼ਾ ਪੰਜਾਬ ਦੇ ਵਿੱਚ ਫਿਲਿਪਸ ਪਲਾਟ ਸਕੈਮ ਦਾ ਕਿਸੇ ਸਮੇਂ ਬਣਿਆ ਹੋਇਆ ਸੀ। 700-800 ਕਰੋੜ ਰੁਪਏ ਦਾ ਸਕੈਮ ਹੈ। ਸੋ ਇਹ ਗੱਲਾਂ ਜਿਹੜੀਆਂ ਤੁਹਾਨੂੰ ਮੈਂ ਅੱਜ ਦੱਸੀਆਂ, ਹੁਣ ਮੈਨੂੰ ਇਹ ਵੀ ਕਹਿਣਾ ਇੱਥੇ ਚਾਹੀਦਾ ਕਿ ਜਿੰਨੀ ਵੀ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਇਹ ਚੱਲਦੇ ਹੋਏ ਮੀਡੀਆ ਤੇ ਆਧਾਰਿਤ ਹੈ, ਯਾਨੀ ਕਿ ਇੰਡੀਅਨ ਐਕਸਪ੍ਰੈਸ ਐਂਡ ਦ ਹਿੰਦੂ ਤੇ ਬਾਕੀ ਸੋਸ਼ਲ ਮੀਡੀਆ ਤੇ ਜੋ ਮੈਂ ਵੇਖੇ ਆ ਐਪੀਸੋਡਸ, ਜੋ ਕੁਝ ਮੇਰੇ ਫਰੈਂਡਸ ਮੈਨੂੰ ਭੇਜਦੇ ਆ ਅਤੇ ਕਹਿੰਦੇ ਆ ਕਿ BJP ਖਾ ਗਈ, ਖਾ ਗਈ, ਖਾ ਗਈ। ਤੇ ਫਿਰ ਮੈਂ ਸੋਚਿਆ ਲੈ ਵੀ ਇਹਨੂੰ ਆਪਾਂ ਸਟੱਡੀ ਕਰੀਏ, ਜੇ ਵਾਕਈ ਖਾ ਗਈ ਤੇ ਪੰਜਾਬੀ ਸਰੋਤਿਆਂ ਨੂੰ ਆਪਾਂ ਦੱਸੀਏ ਕਿੰਨਾ ਕੁ ਖਾ ਗਈ। ਸੋ ਇੱਥੇ ਇਹ ਹੈ ਜੋ ਨਿਚੋੜ ਨਿਕਲਦਾ ਹੈ ਵੀ ਇਕੱਲੀ BJP ਨਹੀਂ ਖਾ ਗਈ, ਸਾਰੇ ਹੀ ਖਾ ਗਏ, ਸਾਰੀਆਂ ਪਾਰਟੀਆਂ ਖਾ ਗਈਆਂ। ਜੇ ਤੁਸੀਂ ਦੂਜੀਆਂ ਪਾਰਟੀਆਂ ਨੂੰ ਮਿਲਾਓ ਤਾਂ ਉਹ ਕੁੱਲ ਕਰ ਲਓ, ਕਿਉਂਕਿ ਆਪੋਜੀਸ਼ਨ ਇੱਕ ਆ, ਤੇ ਜੇ ਉਹਨਾਂ ਨੂੰ ਮਿਲਾਓ ਉਹਨਾਂ ਨੇ ਤਾਂ ਉਹਨਾਂ ਦਾ ਮਤਲਬ ਕਿ ਲੁੱਟ ਜ਼ਿਆਦੇ ਆ, BJP ਤਾਂ ਪਿੱਛੇ ਰਹਿ ਗਈ। ਹਾਂ, ਜੇ ਕਹੋ ਸਿੰਗਲ ਸਿੰਗਲ ਪਾਰਟੀ ਲੈਣੀ ਆ, ਕੱਲੀ ਕੱਲੀ ਪਾਰਟੀ ਲੈਣੀ ਆ, ਯੈਸ, ਫਿਰ BJP major ਲਾਭਕਾਰੀ ਹੋ ਗਈ। ਪਰ BJP ਦੀ ਜਿਹੜੀ NDA ਵਾਲੀਆਂ ਪਾਰਟੀਆਂ ਉਹ ਇੱਕ ਇੱਕ ਤੁਸੀਂ ਝੋਲੀ 'ਚ ਰੱਖ ਲਓ, ਤੇ ਜਿਹੜੀਆਂ ਦੂਜੀਆਂ ਨੇ ਇੰਡੀਆ ਵਾਲੀਆਂ ਉਹ ਦੂਜੇ ਝੋਲੇ 'ਚ ਰੱਖ ਲਓ ਤੇ ਫੇਰ ਤੋਲੋ।
ਹੋ ਸਕਦਾ ਫਿਰ NDA ਦੇ ਜ਼ਿਆਦਾ ਹੋਵੇ, ਪਰ ਜੇ ਤੁਸੀਂ ਕੱਲੀ BJP ਨੂੰ ਕਹੋ ਵੀ ਕੱਲੀ BJP ਖਾ ਗਈ, ਨਾ, ਇਹ ਠੀਕ ਨਹੀਂ। ਬਾਕੀ ਪਾਰਟੀਆਂ ਨੇ ਵੀ ਖਾਧੇ ਹੈ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਭਾਰਤ ਦੀ ਸਿਆਸਤ ਦੇ ਵਿੱਚ ਗੰਦ ਪੈ ਚੁੱਕਿਆ। ਇਹ ਜਿਹੜੀਆਂ ਕੰਪਨੀਆਂ ਡੋਨੇਸ਼ਨਾਂ ਦਿੰਦੀਆਂ, ਕਿਹਦੇ ਪੈਸੇ ਜੀ? ਇਹ ਮੇਰੇ ਤੇ ਤੁਹਾਡੇ ਪੈਸੇ ਹੈ। ਇਹ ਖਜ਼ਾਨੇ ਚੋਂ ਲੁੱਟੇ ਹੋਏ, ਚੋਰੀ ਕੀਤੇ ਹੋਏ ਟੈਕਸ ਦੇ ਪੈਸੇ ਹੈ। ਇਹ ਮਨੀ ਲਾਂਡਰਿੰਗ ਹੋ ਰਹੀ ਆ। ਇਹ ਪੈਸਾ ਇੱਥੋਂ ਵਿਦੇਸ਼ਾਂ 'ਚ ਜਾ ਕੇ ਇਨਵੈਸਟ ਹੋ ਰਿਹਾ ਤੇ ਇਹ ਸਾਰਾ ਕੁਝ ਜੋ ਹੋ ਰਿਹਾ ਸਾਡੇ ਲੋਕਾਂ ਦੇ ਸਿਰ ਤੋਂ ਹੋ ਰਿਹਾ। ਸੋ ਦੇਸ਼ ਵਾਸੀਓ, ਸੋਚੋ, ਵਿਚਾਰੋ, ਚੋਣਾਂ ਆ ਗਈਆਂ। ਇੱਕ ਬਟਨ ਹੁੰਦਾ ਨੋਟਾ, ਨਨ ਆਫ the above, ਉਹ ਫੈਸਿਲਿਟੀ ਵੀ ਦਿੱਤੀ ਹੈ ਤੁਹਾਨੂੰ। ਜੇ ਤੁਹਾਡਾ ਉਮੀਦਵਾਰ ਨੂੰ ਲੱਗਦਾ ਬੇਈਮਾਨ ਆ, ਤੁਹਾਨੂੰ ਪਤਾ ਹੀ ਹੈ ਕਿ ਉਹ ਜੇ ਸਾਡੇ ਉਮੀਦਵਾਰ, ਤੇ ਉਹ ਬੇਈਮਾਨਾਂ ਨੂੰ ਵੋਟ ਨਾ ਪਾਓ, ਤੁਸੀਂ ਨੋਟਾ ਦੱਬੋ, ਕੋਈ ਹੋਰ ਹੱਲ ਨਿਕਲੂਗਾ। ਤੇ ਜੇ ਚੁਣਨਾ, ਵਧੀਆ ਬੰਦਾ ਚੁਣਿਓ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।